ਬਰਨਾਲਾ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਪਿਛਲੇ ਸਮੇਂ ਦੌਰਾਨ ਲੋਕਾਂ ਦੇ ਡਿੱਗੇ ਹੋਏ ਜਾਂ ਕਿਸੇ ਵੀ ਤਰੀਕੇ ਨਾਲ ਗੁੰਮ ਹੋਏ ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਤੱਕ ਪਹੁੰਚਦੇ ਕੀਤੇ। ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਮੁਹੰਮਦ ਸਰਫਰਾਜ਼ ਆਲਮ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹਨਾਂ ਮੋਬਾਈਲ ਫੋਨਾਂ ਦੇ ਅਸਲ ਮਾਲਕਾਂ ਨੂੰ ਬੁਲਾ ਕੇ ਉਹਨਾਂ ਦੇ ਮੋਬਾਈਲ ਫੋਨ ਸੈੱਟ ਦੇ ਦਿੱਤੇ। ਸਾਈਬਰ ਕ੍ਰਾਈਮ ਸੈੱਲ ਦੀ ਇਸ ਵੱਡੀ ਪ੍ਰਾਪਤੀ ਤੇ ਡੀਐਸਪੀ ਜਤਿੰਦਰਪਾਲ ਸਿੰਘ ਅਤੇ ਇੰਚਾਰਜ ਸਬ ਇੰਸਪੈਕਟਰ ਨਿਰਮਲਜੀਤ ਸਿੰਘ ਦੀ ਤਾਰੀਫ ਕਰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ। ਸਰ, ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਮੋਬਾਈਲ ਜਿਹੜੇ ਗੁੰਮੇ ਹੋਏ, ਖੋਏ ਹੋਏ ਟਰੇਸ ਕਰਕੇ ਬਰਨਾਲਾ ਪੁਲਿਸ ਨੇ ਉਹਨਾਂ ਦੇ ਵਾਰਸਾਂ ਤੱਕ ਪਹੁੰਚਦੇ ਕੀਤੇ ਨੇ। ਵੱਡੀ ਪ੍ਰਾਪਤੀ ਆ, ਵੱਡੀ ਗਿਣਤੀ ਆ, ਕੀ ਕਹਿਣਾ ਚਾਹੋਗੇ?
ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਹੇਠ ਬਰਨਾਲਾ ਪੁਲਿਸ ਦੀ ਟੀਮ, ਜਿਹਦੇ ਵਿੱਚ ਡੀਐਸਪੀ ਸਾਈਬਰ ਕ੍ਰਾਈਮ ਸਰਦਾਰ ਜਤਿੰਦਰਪਾਲ ਸਿੰਘ ਤੇ incharge cyber cell sub inspector Nirmaljit Singh, ਇਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਦੇ ਹੋਏ ਜਿਹੜੇ ਪਬਲਿਕ ਦੇ ਲੋਸਟ ਮੋਬਾਈਲ ਹੁੰਦੇ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ। ਤੁਸੀਂ ਦੇਖ ਲਓ, ਲਗਭਗ 125 ਮੋਬਾਈਲ, ਜਿਨ੍ਹਾਂ ਦੀ ਮਾਰਕੀਟ ਵੈਲਿਊ ਲਗਭਗ 50 ਲੱਖ ਦੇ ਆਸ-ਪਾਸ ਹੈ, ਉਹਨਾਂ ਨੂੰ ਟਰੇਸ ਕੀਤਾ ਗਿਆ ਹੈ ਤੇ ਨਾਲ ਦੇ ਨਾਲ ਜਿਹੜੇ ਅਸਲ ਮਾਲਿਕ ਹੈ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਅੱਜ ਹੈਂਡਓਵਰ ਵੀ ਕੀਤਾ ਜਾਵੇਗਾ। ਦੇਖੋ, ਸਾਡੇ ਕੋਲ ਦੋ ਆਪਸ਼ਨ ਹੈ। ਇੱਕ ਤਾਂ CEIR portal ਹੈ, ਜਿਹਦੇ ਵਿੱਚ ਨਾ ਪਬਲਿਕ ਜਾ ਕੇ ਲੋਸਟ ਮੋਬਾਈਲ ਦੀ ਕੰਪਲੇਂਟ ਦਰਜ ਕਰ ਸਕਦੀ। ਉਸ ਤੋਂ ਇਲਾਵਾ ਸਾਂਝ ਕੇਂਦਰ 'ਚ ਵੀ ਆਪਸ਼ਨ, ਉੱਥੇ ਵੀ ਆ ਕੇ ਉਹ ਆਪਣੇ ਲੋਸਟ ਮੋਬਾਈਲ ਦੀ ਕੰਪਲੇਂਟ ਦਰਜ ਕਰ ਸਕਦੇ ਹੈ। ਜਦੋਂ ਸਾਨੂੰ ਕੰਪਲੇਂਟ ਮਿਲਦੀ ਹੈ, ਨਾਲ ਦੇ ਨਾਲ ਆਪਣੀ ਸਾਈਬਰ ਟੀਮ ਉਹਨਾਂ ਦਾ ਜਿਹੜਾ IMEI number ਹੁੰਦਾ ਹੈ, ਟੈਕਨੀਕਲ ਤਰੀਕੇ ਨਾਲ ਉਹਨੂੰ ਟਰੇਸ 'ਤੇ ਲਗਾ ਦਿੰਦੀ ਹੈ ਔਰ ਕੋਸ਼ਿਸ਼ ਕਰਕੇ ਬਹੁਤ ਟੈਕਨੀਕਲ ਤਰੀਕੇ ਨਾਲ ਇਹਨਾਂ ਨੂੰ ਟਰੇਸ ਵੀ ਕਰਦੀ ਹੈ।
ਸਰ, ਕੋਈ ਪਾਰਟਿਕੂਲਰ ਨੰਬਰ ਹੈ where we can make a call?
ਹਾਂ ਜੀ, ਇੱਕ ਪੋਰਟਲ ਹੈ ਔਰ ਪਲੱਸ ਸਾਂਝ ਕਾ ਹੈ।
ਅੱਜ ਕਿੰਨੇ ਵਾਰਸਾਂ ਨੂੰ ਬੁਲਾ ਕੇ ਜਿਹੜੇ ਮੋਬਾਈਲਸ ਦਿੱਤੇ ਜਾ ਰਹੇ ਨੇ?
125 ਮੋਬਾਈਲ ਅੱਜ ਹੁਣ ਹੈਂਡਓਵਰ ਕਰ ਰਹੇ ਹਾਂ। ਹੁਣ ਤੁਸੀਂ ਦੇਖੋਗੇ, ਲਗਭਗ 25-30 ਆਲਰੇਡੀ ਆ ਚੁੱਕੇ, ਉਹਨਾਂ ਨੂੰ ਹੁਣੇ ਅਸੀਂ ਹੈਂਡਓਵਰ ਕਰਾਂਗੇ। ਬਾਕੀ ਨੂੰ ਕੰਟੈਕਟ ਕਰਕੇ ਉਹਨਾਂ ਨੂੰ ਵੀ ਹੈਂਡਓਵਰ ਕੀਤਾ ਜਾਵੇਗਾ।
ਸਰ, ਕਿਤਨੀ ਕੀਮਤ ਕੀ ਹੈ?
ਲਗਭਗ 40 ਤੋਂ 50 ਲੱਖ ਦੀ ਕੀਮਤ ਹੈ। ਤੁਸੀਂ ਦੇਖੋ, ਸਾਰੇ ਸਮਾਰਟਫੋਨ ਹੈ, ਸੈਮਸੰਗ ਦੇ ਹੈ, ਵੀਵੋ ਦੇ ਹੈ, 30 ਲੱਖ, 40, 30,000, 40,000 ਦੇ ਇੱਕ ਮੋਬਾਈਲ ਫੋਨ ਹੈ।
ਇਹ ਕਿੰਨੇ ਸਮੇਂ ਦੇ ਗੁੰਮ ਹੋਏ? ਇਹਨਾਂ ਦੀਆਂ ਦਰਖਾਸਤਾਂ ਕਿੰਨੇ ਸਮੇਂ ਤੋਂ ਪਹਿਲਾਂ?
ਲਗਭਗ 2-2.5 ਮਹੀਨੇ ਦਾ ਹੀ ਪੀਰੀਅਡ ਦਾ ਇਹ ਸਾਰਾ ਨਿਕਲ ਚੁੱਕਾ ਹੈ।
ਸਰ, ਹੋਰ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਸ ਤਰ੍ਹਾਂ
ਮੈਂ ਪਬਲਿਕ ਨੂੰ ਤੁਹਾਡੇ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਦੋਂ ਵੀ ਉਹ ਮੋਬਾਈਲ ਫੋਨ ਖਰੀਦੇ, ਪ੍ਰੋਪਰ ਸ਼ਾਪ ਤੋਂ ਹੀ ਖਰੀਦੇ, ਪ੍ਰੋਪਰ ਬਿੱਲ ਤੇ IMEI number check ਕਰਕੇ ਹੀ ਖਰੀਦੇ, because ਕਦੇ ਕਦੇ ਮੋਬਾਈਲ ਦਾ ਮਿਸਯੂਜ਼ ਵੀ ਹੋ ਜਾਂਦਾ ਹੈ। ਸੈਕਿੰਡ ਹੈਂਡ ਮੋਬਾਈਲ ਕਦੇ ਵੀ ਨਾ ਖਰੀਦੇ, ਜੇ ਖਰੀਦਦੇ ਹੈ ਤਾਂ ਪ੍ਰੋਪਰ ਬਿੱਲ ਦੇ ਨਾਲ ਹੀ ਖਰੀਦੇ।
ਸਰ, ਜੋ ਵਿਕੇ ਹੋਏ ਮੋਬਾਈਲ ਸੀ, ਦੁਕਾਨਦਾਰਾਂ ਤੋਂ ਫੜੇ ਗਏ, ਉਹਨਾਂ ਦੇ ਪਰਚਾ ਦਰਜ ਵੀ ਕੀਤਾ ਜਾਵੇਗਾ ਜੀ?
ਦੇਖੋ ਜੀ, ਇਹ ਮੋਸਟਲੀ ਸਾਰੇ ਲੋਸਟ ਮੋਬਾਈਲ ਸੀਗੇ, ਜੋ ਡਿੱਗ ਗਿਆ ਸੀਗਾ ਜਾਂ ਫਿਰ ਕਿਸੇ ਬੰਦੇ ਨੇ ਲਾ ਕੇ ਸਾਨੂੰ ਹੈਂਡਓਵਰ ਕਰਤਾ, ਵੈਸੇ ਮੋਬਾਈਲ ਹੈ। ਇਹਦੇ ਵਿੱਚ ਅਸੀਂ ਔਰ ਵੀ ਡੂੰਘਾਈ ਨਾਲ ਤੱਕ ਪੜਤਾਲ ਕਰਾਂਗੇ। ਇਨ ਕੇਸ ਵੈਸਾ ਕੋਈ ਐਂਗਲ ਹੁਆ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਨਤਾ ਨੂੰ ਅਵੇਅਰ ਕਰਨ ਵਾਸਤੇ ਤੁਹਾਡੇ ਡਿਪਾਰਟਮੈਂਟ ਵੱਲੋਂ ਜੋ ਇਹਦੇ ਵਾਸਤੇ ਵੀ ਕੋਈ ਸੈਮੀਨਾਰਸ ਵਗੈਰਾ?
ਬਿਲਕੁਲ ਜੀ, ਜਿਹੜੀ ਆਪਣੀ ਸਾਈਬਰ ਸੈੱਲ ਹੈ, ਉਹ ਸੈਮੀਨਾਰ ਕਰਦੀ ਰਹਿੰਦੀ ਹੈ। ਹੋਰ ਵੀ ਅਸੀਂ ਸੈਮੀਨਾਰ ਕਰਾਂਗੇ, ਮੈਂ ਆਪ ਵੀ ਉਹਦੇ ਵਿੱਚ ਉਹਨਾਂ ਨੂੰ ਅਵੇਅਰ ਕਰਾਂਗਾ। Thank you.
Cyber team की हकदार है जी, बधाई के पात्र हैं।
ਬਿਲਕੁਲ ਜੀ, ਬਿਲਕੁਲ, ਇਹਨਾਂ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ, ਡਿਪਟੀ ਸਾਹਿਬ ਹੈ ਤੇ ਆਪਣੇ ਇੰਚਾਰਜ ਸਾਈਬਰ ਸੈੱਲ ਜੀ।
ठीक है।